Baani Sandhu ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਆਖਰ ਕੀ ਵਜ੍ਹਾ ਕਿ Baani Sandhu ਦਾ ਇੰਨਾ ਰੋ ਰੋ ਕੇ ਬੁਰਾ ਹਾਲ ਹੋ ਗਿਆ? Baani Sandhu ਨੇ ਇੱਕ ਵੀਡੀਓ ਸ਼ੇਅਰ ਕਰੀ ਇੱਕ ਮੁੰਡੇ ਦੀ, ਜੋ ਕਿ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਤੇ ਜਿਸ ਦੀ ਕੈਪਸ਼ਨ ਵਿੱਚ ਲਿਖਿਆ, ਮੋਮ ਡੈਡ ਦਾ ਹਾਰਟ ਨਹੀਂ ਦਿਖਾਣਾ ਮੈਂ। ਤੁਸੀਂ ਵੀ ਆਪਣੇ ਮੋਮ ਡੈਡ ਦਾ ਹਾਰਟ ਨਾ ਦਿਖਾਇਓ ਪਲੀਜ਼। ਤੇ ਉਸ ਦੇ ਨਾਲ ਹੀ ਵੀਡੀਓ ਦੇ ਉੱਪਰ ਵੀ ਲਿਖਿਆ, ਬਹੁਤ ਹੀ ਜ਼ਿਆਦਾ ਇਮੋਸ਼ਨਲ ਕਰਤਾ ਭਰਾ ਤੂੰ ਮੈਨੂੰ, ਇੰਨਾ ਇਮੋਸ਼ਨਲ ਵੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਆਖਰ ਇਹ ਮੁੰਡੇ ਨੇ ਕੀ ਕਿਹਾ ਸੀ ਕਿ ਜੋ ਕਿ Baani Sandhu ਦੇ ਵੀ ਅੱਥਰੂ ਆ ਗਏ? ਆਓ ਤੁਸੀਂ ਵੀ ਦੇਖੋ ਇਹ ਮੁੰਡੇ ਦੀ ਵੀਡੀਓ ਤੇ ਦੱਸਿਓ ਜਰੂਰ ਕਿ ਤੁਹਾਨੂੰ ਵੀ ਇਹਨੇ ਹਾਰਟ ਕੀਤਾ ਜਾਂ ਨਹੀਂ।
अपने मोम डैड का तू हर्ट ना दुखा, हर्ट ना दुखा। कितने दुख दर्द से मोम डैड ने पाला तुझको, खुद रहे हंगरी दिया मुंह का बाइट तुझको, लेकिन तूने उनके लिए क्या है किया? अपने मोम डैड का तू हर्ट ना दुखा, हर्ट ना दुखा।
ਹਾਏ ਹਾਏ ਓਏ ਹੋਏ, ਹਾਏ ਹਾਏ, ਬਦੋ ਬਦੀ।